ਦੇਖੋ, ਤੁਹਾਡਾ ਸਾਰਿਆਂ ਦਾ ਪ- ਪ੍ਰੈਸ ਦੇ ਵੀਰਾਂ ਦਾ, ਅੱਜ ਤੁਸੀਂ ਭਾਰਤੀ ਜਨਤਾ ਪਾਰਟੀ ਦੀ ਇਸ ਪ੍ਰੈਸ ਕਾਨਫਰੰਸ 'ਚ ਪਹੁੰਚੇ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਲੈਂਡ ਪੂਲਿੰਗ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਇੱਕ ਲੈ ਕੇ ਜਿਹੜਾ ਹੈਗਾ ਕਿਸਾਨਾਂ ਨਾਲ ਲੁੱਟ ਕਰ ਰਹੀ ਹੈ। ਕਿਸਾਨਾਂ ਦੀ ਯਾਨੀ ਕਿ ਵੀ ਜਿਹੜੀ ਹੈਗੀ ਹੈ ਜ਼ਮੀਨ ਨੂੰ ਅਕਵਾਇਰ ਕਰਕੇ ਪਿੰਡਾਂ ਦੇ ਵਿੱਚ ਯਾਨੀ ਕਿ ਵੀ ਉਸ ਸ਼ਹਿਰੀਕਰਨ ਕਰਨ ਦਾ ਜਿਹੜਾ ਹੈਗਾ ਪ੍ਰੋਗਰਾਮ ਜਿਹੜਾ ਹੈਗਾ ਸਰਕਾਰ ਨੇ ਬਣਾਇਆ ਹੈ, ਜਿਹਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਇਹ ਯਾਨੀ ਕਿ ਜਿਹੜਾ ਹੈਗਾ ਸਰਕਾਰ ਦੇ ਵਿੱਚ ਘਪਲੇ ਜਿਹੜੇ ਹੈਗੇ ਨੇ ਨਜ਼ਰ ਆ ਰਹੇ ਨੇ। ਵੀ ਜਿਵੇਂ ਉਹ ਕੀ ਹੈ ਕਿਸਾਨ ਦੇ ਯਾਨੀ ਕਿ ਜਿਸ ਦਿਨ ਉਹ ਆਪਣਾ ਕਰ ਦੇਣਗੇ ਅ, ਵੀ ਜ਼ਮੀਨ ਅਕਵਾਇਰ ਦਾ ਯਾਨੀ ਕਿ ਵੀ ਉਹ ਨੋਟੀਫਿਕੇਸ਼ਨ ਕਰਨਗੇ, ਉਸ ਦਿਨ ਤੋਂ ਹੀ ਜਿਹੜੀ ਹੈਗੀ ਹੈ ਨਾ ਤਾਂ ਕਿਸਾਨ ਆਪਣੀ ਜ਼ਮੀਨ ਵੇਚ ਸਕਦਾ ਹੈ, ਨਾ ਉਸ ਦੇ ਉੱਤੇ ਕੋਈ ਲੋਨ ਲੈ ਸਕਦਾ ਹੈ। ਫਿਰ ਉਸ ਨੂੰ ਜਿਹੜਾ ਹੈਗਾ ਸਰਕਾਰ ਵੱਲੋਂ ਜਿਹੜਾ ਉਹ ਵੀ ਹੈ ਯਾਨੀ ਕਿ ਵੀ ਦਿੱਤਾ ਜਾਣਾ ਹੈ, ਅ, ਠੇਕਾ ਵੀ ਦਿੱਤਾ ਜਾਣਾ ਹੈ ਉਹਦਾ, ਉਹ ਤੀਹ ਹਜ਼ਾਰ ਰੁਪਏ ਦਿੱਤਾ ਜਾਣਾ ਹੈ, ਜਦੋਂ ਕਿ ਅੱਜ ਅੱਸੀ ਪਚਾਸੀ ਹਜ਼ਾਰ ਰੁਪਏ ਜਿਹੜਾ ਹੈਗਾ ਠੇਕਾ ਜਿਹੜਾ ਹੈਗਾ ਉਹਦਾ ਚੱਲ ਰਿਹਾ। ਤੇ ਇਸ ਕਰਕੇ ਪੰਜਾਬ ਜਿਹੜਾ ਹੈਗਾ ਕਿਸਾਨ ਦਾ ਨਾਲ ਬਹੁਤ ਯਾਨੀ ਕਿ ਜਿਹੜਾ ਹੈਗਾ ਹੈ ਉੱਥੇ ਧੱਕਾ ਕਰ ਰਹੀ ਹੈ। ਤੇ ਇਸੇ ਤਰੀਕੇ ਨਾਲ ਜਿਹੜੀਆਂ ਪਹਿਲਾਂ ਵੀ ਯਾਨੀ ਕਿ ਕਿਸਾਨ, ਯਾਨੀ ਕਿ ਆਪਾਂ ਕਹੀਏ ਸਰਕਾਰਾਂ ਨੇ ਕੋਈ ਜ਼ਮੀਨਾਂ ਅਕਵਾਇਰ ਕੀਤੀਆਂ ਹੋਈਆਂ ਨੇ, ਉੱਥੇ ਵੀ ਕਲੋਨੀਆਂ ਬਣਾਈਆਂ ਹੋਈਆਂ ਨੇ, ਤੇ ਉਹ ਤਾਂ ਹਜੇ ਕਲੋਨੀਆਂ ਇਹਨਾਂ ਦੀ ਆਬਾਦ ਨਹੀਂ ਹੋਈਆਂ, ਉੱਥੇ ਤਾਂ ਕੁਛ ਇਹੋ ਜਿਹਾ ਕੁਛ ਹੋਇਆ ਨਹੀਂ ਹੈਗਾ। ਤੇ ਨਵਾਂ ਇਹ ਜੇ ਅੱਜ ਕਿਸਾਨਾਂ ਨਾਲ ਯਾਨੀ ਕਿ ਜਿਹੜਾ ਹੈਗਾ ਇਹ ਧੱਕਾ ਕਰ ਰਹੇ ਨੇ। ਤੇ ਕਿਸਾਨ ਅਸੀਂ ਯਾਨੀ ਕਿ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਯਾਨੀ ਕਿ ਹੁਣ ਬਾਰਾਂ ਸੌ ਪਿੰਡਾਂ ਦੇ ਵਿੱਚੋਂ ਇੱਕ ਸੌ ਅਠਵੰਜਾ ਪਿੰਡਾਂ ਦੇ ਵਿੱਚ ਚਾਲੀ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਦਾ ਯਾਨੀ ਕਿ ਜਿਹੜਾ ਹੈਗਾ ਨਿਸ਼ਾਨਾ ਬਣਾਇਆ ਹੈ, ਜਿਹਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜੇ ਆਪਾਂ ਕਹੀਏ ਲੁਧਿਆਣਾ, ਅੰਮ੍ਰਿਤਸਰ, ਮੋਹਾਲੀ, ਜਲੰਧਰ, ਪਠਾਨਕੋਟ, ਮਾਨਸਾ, ਬਠਿੰਡਾ, ਸੰਗਰੂਰ, ਮੋਗਾ, ਨਵਾਂਸ਼ਹਿਰ, ਫਿਰੋਜ਼ਪੁਰ, ਬਰਨਾਲਾ, ਹੁਸ਼ਿਆਰਪੁਰ, ਕਪੂਰਥਲਾ, ਫਗਵਾੜਾ, ਨਕੋਦਰ, ਗੁਰਦਾਸਪੁਰ, ਬਟਾਲਾ, ਤਰਨਤਾਰਨ ਤੇ ਸੁਲਤਾਨਪੁਰ ਲੋਧੀ, ਇਹੋ ਜਿਹੇ ਵੀ ਯਾਨੀ ਕਿ ਵੀ ਜਿਹੜੇ ਹੈਗੇ ਨੇ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜਾ ਹੈਗਾ ਚਾਲੀ ਹਜ਼ਾਰ ਏਕੜ ਜਿਹੜੀ ਜ਼ਮੀਨ ਜਿਹੜੀ ਹੈਗੀ ਆ ਉਸ ਤੋਂ ਵੱਧ ਨਿਸ਼ਾਨਾ ਜਿਹੜਾ ਬਣਾਇਆ ਜਾ ਰਿਹਾ ਹੈ। ਅਸੀਂ ਇਹ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਵੱਲੋਂ ਪੁਰਜ਼ੋਰ ਇਹਦਾ ਵਿਰੋਧ ਕਰ ਰਹੇ ਹਾਂ ਔਰ ਅਸੀਂ ਕੱਲ੍ਹ ਤੋਂ ਯਾਨੀ ਕਿ ਜਿਹੜਾ ਹੈਗਾ ਪੂਰੇ ਵਿਧਾਨ ਸਭਾ ਲੈਵਲ ਦੇ ਉੱਤੇ ਇਹਦੇ ਯਾਨੀ ਕਿ ਮੰਗ ਪੱਤਰ ਵੀ ਦੇ ਰਹੇ ਹਾਂ। ਉਸ ਤੋਂ ਬਾਅਦ ਅਸੀਂ ਧਰਨੇ ਵੀ ਜਿਹੜੇ ਹੈਗੇ ਨੇ ਇਹਦੇ ਆਪਣੇ ਸਰਕਾਰ ਦੇ ਖਿਲਾਫ ਜਿਹੜੇ ਹੈਗੇ ਲਾਉਣ ਜਾ ਰਹੇ ਹਾਂ, ਵੀ ਜਿਹੜੇ ਹੈਗੀ ਆ ਇਹ ਵੀ ਜਿਹੜੀ ਕਿਉਂ ਕਿਸਾਨਾਂ ਨਾਲ ਜਿਹੜੀ ਹੈਗੀ ਆ ਆਪ ਪਾਰਟੀ ਜਿਹੜੀ ਹੈਗੀ ਹੈ ਉਹਨਾਂ ਨੂੰ ਇਸ ਨੂੰ ਲੁੱਟਣ ਤੇ ਲੱਗੀ ਹੋਈ ਹੈ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਯਾਨੀ ਕਿ ਵੀ ਕਿਸਾਨ ਤਾਂ ਜਿਹੜਾ ਹੈਗਾ ਉਹ ਉਸ ਤੇ ਚੱਲ ਰਿਹਾ, ਯਾਨੀ ਕਿ ਉਹਨੂੰ ਵਿਚਾਰੇ ਨੂੰ ਬਹੁਤ ਯਾਨੀ ਕਿ ਵੀ ਮ- ਮਾਰ ਹੈ ਯਾਨੀ ਕਿ ਵੀ ਖੇਤੀ ਦੀ। ਅੱਜ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਉਸ ਨੂੰ ਹੋਰ ਯਾਨੀ ਕਿ ਜਿਹੜਾ ਹੈਗਾ ਉਹਦੀ ਯਾਨੀ ਕਿ ਵੀ ਜ਼ਮੀਨ ਨੂੰ ਘਟਾਉਣ ਦੇ ਉੱਤੇ ਲੱਗੇ ਹੋਏ ਨੇ। ਕਰ ਰਹੇ ਆ ਨਾ ਵੀ ਕਿਸਾਨਾਂ ਦੇ ਜ਼ਮੀਨਾਂ ਨੂੰ ਤਾਂ ਖਤਮ ਕਰੀ ਜਾਂਦੇ ਨੇ। ਹੁਣ ਜਿਵੇਂ ਆਪਾਂ ਕਹੀਏ ਪਹਿਲਾਂ ਵੀ ਜ਼- ਜ਼ਮੀਨਾਂ ਇੰਨੇ ਨੇ ਅਕਵਾਇਰ ਕਰਕੇ ਛੱਡੀਆਂ ਪਈਆਂ ਨੇ, ਖਾਲੀ ਜ਼ਮੀਨਾਂ ਪਈਆਂ ਨੇ। ਹੁਣ ਜਿਵੇਂ ਮਾਨਸਾ ਦੇ ਵੀ ਆਪਣੇ ਅ, ਬੁਢਲਾਡਾ ਦੇ ਕੋਲੇ ਗੱਲ ਕਰਾਂ ਤਾਂ ਉੱਥੇ ਅੱਠ ਸੌ ਕਿੱਲਾ ਜ਼ਮੀਨ ਦਾ ਅਕਵਾਇਰ ਕਰਕੇ ਉਹ ਖਾਲੀ ਪਈ ਹੈ, ਉਹ ਬੰਜਰ ਪਈ ਹੈ। ਕਿੱਥੇ ਉਹ ਜ਼ਮੀਨ ਉਹ ਯਾਨੀ ਕਿ ਵੀ ਉਪਜਾਊ ਰਹੇ ਉਹ ਆਏ। ਇਹ ਕਿਉਂਕਿ ਸਰਕਾਰਾਂ ਕੋਲੇ ਜਿਹੜੇ ਪਹਿਲਾਂ ਵੀ ਕੋਈ ਪਲੈਨਿੰਗਾਂ ਕੀਤੀਆਂ ਹੋਈਆਂ ਨੇ, ਉਹ ਵੀ ਕਿਤੇ ਨਾ ਕਿਤੇ ਯਾਨੀ ਕਿ ਸਾਰੀਆਂ ਹਜੇ ਤੱਕ ਵੀ ਕੋਈ ਵੀ ਯਾਨੀ ਕਿ ਜਿਹੜੀ ਕਲੋਨੀਆਂ ਬਣਾਈਆਂ ਨੇ, ਨਾ ਤਾਂ ਕਿਤੇ ਇੱਥੇ ਕੋਈ ਰਹਿਣ ਨੂੰ ਰਿਹਾਇਸ਼ੀ ਉਹਨਾਂ ਲੋਕਾਂ ਨੂੰ ਦਿੱਤਾ ਅਜੇ ਤੱਕ, ਉਹ ਸਗੋਂ ਦੀ ਬੰਜਰ ਕੱਤੀ ਜਾ ਰਹੀ ਹੈ ਪੰਜਾਬ ਨੂੰ ਕਿਤੇ ਨਾ ਕਿਤੇ। ਯਾਨੀ ਕਿ ਵੀ ਜਿਹੜਾ ਹੈਗਾ, ਜਿਹੜਾ ਅੱਜ ਕਿਸਾਨ ਆਪਣਾ ਯਾਨੀ ਕਿ ਵੀ ਅੰਨਦਾਤਾ ਕਿਹਾ ਜਾਂਦਾ ਹੈ, ਉਹਦੀ ਜੋ ਜ਼ਮੀਨ ਹੀ ਖਤਮ ਕੀਤੀ ਜਾ ਰਹੀ ਹੈ, ਉਹ ਜ਼ਮੀਨ ਲਿੱਤੀ ਜਾ ਰਹੀ ਹੈ, ਤਾਂ ਉਹ ਵਿਚਾਰਾ ਕਰੂਗਾ ਕੀ ਉਹ? ਇਸ ਕਰਕੇ ਕਿਤੇ ਨਾ ਕਿਤੇ ਜਿਹੜੀ ਹੈ ਹੁਣ ਅੱਜ ਆਪਾਂ ਕਹਿੰਦੇ ਹਾਂ ਵੀ ਪੰਜਾਬ 'ਚ ਕਿਸਾਨ ਦੁਖੀ ਹੋ ਰਿਹਾ, ਉਹ ਵਿਚਾਰਾ ਜਾਵੇ ਤਾਂ ਜਾਵੇ ਕਿੱਥੇ ਕਿਸਾਨ ਅੱਜ?
ਤੁਹਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਇੱਕ ਵੱਡੀ ਲਹਿਰ ਦਾ ਜਿਹੜੀ ਤੁਸੀਂ ਗੱਲ ਕਰ ਰਹੇ ਹੋਗੇ, ਪਰ ਕਿਸੇ ਨਾ ਕਿਤੇ ਕਿਸਾਨ ਹੈ ਪਹਿਲਾਂ ਬੀਜੇਪੀ ਤੋਂ ਨਾਰਾਜ਼ ਦਿਖਾਈ ਦੇ ਰਿਹਾ ਪੰਜਾਬ ਦਾ।
ਦੇਖੋ, ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨ ਦੇ ਹੱਕ 'ਚ ਖੜੀ ਹੈ, ਹਮੇਸ਼ਾ ਕਿਸਾਨ ਦੇ ਹੱਕ ਦੀ ਗੱਲ ਕੀਤੀ ਹੈ। ਜੇਕਰ ਪਿੱਛੇ ਆਪਾਂ ਕਿਸਾਨੀ ਅੰਦੋਲਨ ਦੀ ਗੱਲ ਕਰੀਏ ਤਾਂ ਕਿਸਾਨੀ ਅੰਦੋਲਨ ਵਾਸਤੇ ਜਿਹੜੇ ਬਿੱਲ ਲੈ ਕੇ ਆਏ ਸੀ, ਚਲੋ ਹੋ ਸਕਦਾ ਯਾਨੀ ਕਿ ਵੀ ਉਹ ਬਿੱਲ ਯਾਨੀ ਕਿ ਵੀ ਕਿਸਾਨ ਵੀਰਾਂ ਨੂੰ, ਜਦੋਂ ਆਪਣੇ ਪ੍ਰਧਾਨ ਮੰਤਰੀ ਜੀ ਨੇ ਇਹ ਗੱਲ ਕਹੀ ਹੈ ਵੀ ਮੈਂ ਯਾਨੀ ਕਿ ਵੀ ਆਪਣੇ ਬਿੱਲ ਮੈਂ ਸਮਝਾਉਣ 'ਚ ਸਮਰੱਥ ਰਿਹਾ, ਤੇ ਉਹਨਾਂ ਨੇ ਆਪਣੀ ਮਾਫੀ ਮੰਗ ਕੇ ਵਾਪਸ ਲਿੱਤੇ, ਕਿਉਂਕਿ ਕਿਸਾਨੀ ਨਾਲ ਅੱਜ ਤੱਕ ਭਾਰਤੀ ਜਨਤਾ ਪਾਰਟੀ ਨੇ ਕਦੇ ਵੀ ਧੱਕਾ ਨਹੀਂ ਕੀਤਾ ਹੈਗਾ। ਹੁਣ ਜੇ ਆਪਾਂ ਗੱਲ ਕਰੀਏ ਕਿਸਾਨ ਵੀਰਾਂ ਨੂੰ, ਕਿਹੜੇ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਦੋ ਹਜ਼ਾਰ ਰੁਪਏ ਉਹਨਾਂ ਦੇ ਖਾਤੇ 'ਚ ਪਾਏ ਸੀ? ਕਿਹੜੇ ਪ੍ਰਧਾਨ ਮੰਤਰੀ ਨੇ ਫਸਲ ਬੀਮਾ ਯੋਜਨਾ ਸ਼ੁਰੂ ਕੀਤੀ ਸੀ? ਅੱਜ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਕਿਸਾਨਾਂ ਨਾਲ ਖੜੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੇਕਰ ਮੇਰਾ ਕਿਸਾਨ ਸਮਰੱਥ ਹੈ ਤਾਂ ਯਾਨੀ ਕਿ ਤਾਂ ਹੀ ਮੇਰਾ ਦੇਸ਼ ਸਮਰੱਥ ਹੈ। ਇਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਪੂਰਾ ਕਿਸਾਨਾਂ ਨਾਲ ਖੜੀ ਹੈ।